ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਜ ਸੰਗਤਾਂ ਦੇ ਆਪ ਸਵਾਰੇ, ਧੰਨ ਬਾਬਾ ਦੀਪ ਸਿੰਘ ਜੀ। ਕਾਜ ਸੰਗਤਾਂ ਦੇ ਆਪ ਸਵਾਰੇ, ਧੰਨ ਬਾਬਾ ਦੀਪ ਸਿੰਘ ਜੀ। ਕਾਜ ਸੰਗਤਾਂ ਦੇ ਆਪ ਸਵਾਰੇ, ਧੰਨ ਬਾਬਾ ਦੀਪ ਸਿੰਘ ਜੀ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ। ਕਾਜ ਸੰਗਤਾਂ ਦੇ ਆਪ ਸਵਾਰੇ, ਧੰਨ ਬਾਬਾ ਦੀਪ ਸਿੰਘ ਜੀ। ਕਾਜ ਸੰਗਤਾਂ ਦੇ ਆਪ ਸਵਾਰੇ, ਧੰਨ ਬਾਬਾ ਦੀਪ ਸਿੰਘ ਜੀ। ਤੇਰੀਆਂ ਸੰਗਤਾਂ ਨੂੰ ਤੇਰੇ ਹੀ ਸਹਾਰੇ, ਤੇਰੀਆਂ ਸੰਗਤਾਂ ਨੂੰ ਤੇਰੇ ਹੀ ਸਹਾਰੇ, ਧੰਨ ਬਾਬਾ ਦੀਪ ਸਿੰਘ ਜੀ। ਤੇਰੀਆਂ ਸੰਗਤਾਂ ਨੂੰ ਤੇਰੇ ਹੀ ਸਹਾਰੇ, ਧੰਨ ਬਾਬਾ ਦੀਪ ਸਿੰਘ ਜੀ। ਕਾਜ ਸੰਗਤਾਂ ਦੇ ਆਪ ਸਵਾਰੇ, ਧੰਨ ਬਾਬਾ ਦੀਪ ਸਿੰਘ ਜੀ। ਕਾਜ ਸੰਗਤਾਂ ਦੇ ਆਪ ਸਵਾਰੇ, ਧੰਨ ਬਾਬਾ ਦੀਪ ਸਿੰਘ ਜੀ। ਅੱਜ ਵੀ ਸ਼ਹੀਦ ਸਿੰਘ ਰਹਿੰਦੇ ਸਦਾ ਪਹਿਰੇ ਤੇ, ਟੁੱਟਦੇ ਨੇ ਦੁੱਖ ਆ ਕੇ ਵੇਖ ਲੋ ਚੁਪਹਿਰੇ ਤੇ। ਅੱਜ ਵੀ ਸ਼ਹੀਦ ਸਿੰਘ ਰਹਿੰਦੇ ਸਦਾ ਪਹਿਰੇ ਤੇ, ਟੁੱਟਦੇ ਨੇ ਦੁੱਖ ਕੇ ਵੇਖ ਲੋ ਚੁਪਹਿਰੇ ਤੇ। ਤੇਰੀਆਂ ਸੰਗਤਾਂ ਨੂੰ ਤੇਰੇ ਹੀ ਸਹਾਰੇ। ਧੰਨ ਬਾਬਾ ਦੀਪ ਸਿੰਘ ਜੀ, ਤੇਰੀਆਂ ਸੰਗਤਾਂ ਨੂੰ ਤੇਰੇ ਹੀ ਸਹਾਰੇ। ਧੰਨ ਬਾਬਾ ਦੀਪ ਸਿੰਘ ਜੀ, ਕਾਜ ਸੰਗਤਾਂ ਦੇ ਆਪ ਸਵਾਰੇ। ਧੰਨ ਬਾਬਾ ਦੀਪ ਸਿੰਘ ਜੀ, ਕਾਜ ਸੰਗਤਾਂ ਦੇ ਆਪ ਸਵਾਰੇ। ਧੰਨ ਬਾਬਾ ਦੀਪ ਸਿੰਘ ਜੀ, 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 ਤੇਰੀਆਂ ਸੰਗਤਾਂ ਨੂੰ ਤੇਰੇ ਹੀ ਸਹਾਰੇ। ਧੰਨ ਬਾਬਾ ਦੀਪ ਸਿੰਘ ਜੀ, ਤੇਰੀਆਂ ਸੰਗਤਾਂ ਨੂੰ ਤੇਰੇ ਹੀ ਸਹਾਰੇ। ਧੰਨ ਬਾਬਾ ਦੀਪ ਸਿੰਘ ਜੀ। ਮੰਗਦੇ ਹਾਂ ਦਾਤ ਇੱਕ ਰਹਿਮਤ ਤੇਰੀ ਦੀ, ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ। ਮੰਗਦੇ ਹਾਂ ਦਾਤ ਇੱਕ ਰਹਿਮਤ ਤੇਰੀ ਦੀ, ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ। ਤੇਰਿਆਂ ਬੱਚਿਆਂ ਨੂੰ ਤੇਰੇ ਹੀ ਸਹਾਰੇ। ਧੰਨ ਬਾਬਾ ਦੀਪ ਸਿੰਘ ਜੀ, ਤੇਰਿਆਂ ਬੱਚਿਆਂ ਨੂੰ ਤੇਰੇ ਹੀ ਸਹਾਰੇ। ਧੰਨ ਬਾਬਾ ਦੀਪ ਸਿੰਘ ਜੀ, ਤੇਰੀਆਂ ਸੰਗਤਾਂ ਨੂੰ ਤੇਰੇ ਹੀ ਸਹਾਰੇ। ਧੰਨ ਬਾਬਾ ਦੀਪ ਸਿੰਘ ਜੀ, ਸੰਗਤਾਂ ਨੂੰ ਤੇਰੇ ਹੀ ਸਹਾਰੇ। ਧੰਨ ਬਾਬਾ ਦੀਪ ਸਿੰਘ ਜੀ, ਤੇਰੀਆਂ ਸੰਗਤਾਂ ਨੂੰ ਤੇਰੇ ਹੀ ਸਹਾਰੇ। ਧੰਨ ਬਾਬਾ ਦੀਪ ਸਿੰਘ ਜੀ, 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 ਤੇਰੀਆਂ ਸੰਗਤਾਂ ਨੂੰ ਤੇਰੇ ਹੀ ਸਹਾਰੇ। ਧੰਨ ਬਾਬਾ ਦੀਪ ਸਿੰਘ ਜੀ, ਕਾਜ ਸੰਗਤਾਂ ਦੇ ਆਪ ਸਵਾਰੇ। ਧੰਨ ਬਾਬਾ ਦੀਪ ਸਿੰਘ ਜੀ, ਕਾਜ ਸੰਗਤਾਂ ਦੇ ਆਪ ਸਵਾਰੇ। ਧੰਨ ਬਾਬਾ ਦੀਪ ਸਿੰਘ ਜੀ, ਤੂੰ ਹੀ ਜੀ ਜਿਹਨੇ ਦੁੱਖ ਕੱਟਣੇ ਅਖੀਰ ਨੂੰ, ਭਾਗਾਂ ਵਿੱਚ ਲਿਖ ਦੇ ਸੇਵਾ ਤੂੰ ਗਰੀਬ ਨੂੰ। ਤੂੰ ਹੀ ਜੀ ਜਿਹਨੇ ਦੁੱਖ ਕੱਟਣੇ ਅਖੀਰ ਨੂੰ, ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਏ ਗਰੀਬ ਨੂੰ। ਤੇਰੇ ਬੱਚਿਆਂ ਨੂੰ, ਤੇਰੇ ਬੱਚਿਆਂ ਨੂੰ ਤੇਰੇ ਹੀ ਸਹਾਰੇ। ਧੰਨ ਬਾਬਾ ਦੀਪ ਸਿੰਘ ਜੀ, ਕਾਜ ਸੰਗਤਾਂ ਦੇ ਆਪ ਸਵਾਰੇ। ਧੰਨ ਬਾਬਾ ਦੀਪ ਸਿੰਘ ਜੀ, ਤੇਰਿਆਂ ਸੇਵਕਾਂ ਨੂੰ ਤੇਰੇ ਹੀ ਸਹਾਰੇ। ਧੰਨ ਬਾਬਾ ਦੀਪ ਸਿੰਘ ਜੀ, ਤੇਰਿਆਂ ਸੇਵਕਾਂ ਨੂੰ ਤੇਰੇ ਹੀ ਸਹਾਰੇ। ਧੰਨ ਬਾਬਾ ਦੀਪ ਸਿੰਘ ਜੀ, ਕਾਜ ਸੰਗਤਾਂ ਦੇ ਆਪ ਸਵਾਰੇ। ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਬਾਬਾ।